ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਪੰਜਾਬੀ ਬੋਲੀਆਂ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਜਿਹੜੀ ਬੋਲੀ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਨਾ ਵਧੀਆ ਲੱਗੀਆਂ ਤਾਂ ਫਿਰ ਵੀ ਜ਼ਰੂਰ ਦੱਸਿਓ ਕਿਸ ਤਰ੍ਹਾਂ ਦੀਆਂ ਬੋਲੀਆਂ ਲੈ ਕੇ। ਡੱਬੀ ਵੀ ਜੀਜਾ ਕੱਚ ਦੀ, ਡੱਬੀ ਵੀ ਜੀਜਾ ਕੱਚ ਦੀ, ਵੇ ਵਿੱਚ ਸੋਨੇ ਦੀ ਡਲੀ, ਵੇ ਜੀਜਾ ਤੂੰ ਤਾਂ ਫੁੱਲ ਗੁਲਾਬ ਦਾ, ਜੀਜਾ ਤੂੰ ਤਾਂ ਫੁੱਲ ਗੁਲਾਬ ਦਾ, ਸਾਡੀ ਭੈਣ ਚੰਬੇ ਦੀ ਡਾਲੀ। ਜੀਜਾ ਤੂੰ ਤਾਂ ਫੁੱਲ ਗੁਲਾਬ ਦਾ, ਸਾਡੀ ਭੈਣ ਡਾਲੀ। ਤੇਲ ਬਾਝ ਨਾ ਪੱਕਣ ਗੁਲਗੁਲੇ, ਤੇਲ ਬਾਝ ਨਾ ਪੱਕਣ ਗੁਲਗੁਲੇ, ਦੇਖ ਰਿਹਾ ਪਰਤ ਕੇ। ਥੜਿਆਂ ਬਾਝ ਨਾ ਸੋਹੰਦੇ ਪਿੱਪਲ, ਥੜਿਆਂ ਬਾਝ ਨਾ ਸੋਹੰਦੇ ਪਿੱਪਲ, ਦੇਖ ਸੱਥਾਂ ਵਿੱਚ ਜਾ ਕੇ। ਵੇ ਭੱਜ ਕੇ ਰਕਾਨੇ ਚੜ੍ਹ ਗਈ ਪੀਂਘਾਂ ਤੇ, ਭੱਜ ਕੇ ਰਕਾਨੇ ਚੜ੍ਹ ਗਈ ਪੀਂਘਾਂ ਤੇ, ਡਿੱਗ ਗਈ ਪਈ ਹੁਲਾਰਾ ਖਾ ਕੇ। ਵੇ ਹਾਣ ਦਾ ਗੁਮਾਨ ਕਰੀ ਗਈ, ਹਾਣ ਦਾ ਗੁਮਾਨ ਕਰ ਗਈ ਨੀ ਵਿੱਚ ਕੁੜੀਆਂ ਦੇ ਜਾ ਕੇ, ਨੀ ਹਾਣ ਦਾ ਗੁਮਾਨ ਕਰ ਗਈ। ਨਾਉ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜ ਜਾਂ, ਨੀ ਨਾਉ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜ ਜਾਂ। ਪਿੰਡ ਤਾਂ ਸਾਡੇ ਡੇਰੇ ਸਾਧ ਦਾ, ਮੈਂ ਸੀ ਗੁਰਮੁਖੀ ਪੜ੍ਹਦਾ, ਨੀ ਬਹਿੰਦੀ ਸਤਸੰਗ ਵਿੱਚ ਸੀ, ਮਾੜੇ ਕੋ ਬੰਦੇ ਕੋਲ ਨਾ ਖੜ੍ਹਦਾ। ਨਾਂ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ, ਨਾਂ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ। ਪਹਿਲੀ ਵਾਰ ਮੈਂ ਸਹੁਰੇ ਗਈ ਸਾਂ, ਪਹਿਲੀ ਵਾਰ ਮੈਂ ਸਹੁਰੇ ਗਈ ਸੀ, ਮੱਥੇ ਲੱਗ ਗਿਆ ਤਾਰਾ, ਨੀ ਸਹੁਰੇ ਪਿੰਡ ਦਾ ਆ ਲੱਗਦਾ ਸੀ, ਸਹੁਰਾ ਪਿੰਡ ਤਾਂ ਐਂ ਲੱਗਦਾ ਸੀ ਜਿਵੇਂ ਦੋ ਪਿੰਡਾਂ ਦਾ ਵਾੜਾ। ਨੀ ਸਹੁਰੇ ਮੇਰੇ ਦੀ ਗੱਲ ਕੀ ਦੱਸਾਂ, ਨੀ ਸਹੁਰੇ ਮੇਰੇ ਦੀ ਗੱਲ ਕੀ ਦੱਸਾਂ, ਨੀ ਉਹ ਐਡਾ ਲੰਮਾ, ਐਡਾ ਲੰਮਾ, ਜਿਉਂ ਬਿਜਲੀ ਦਾ ਖੰਭਾ। ਨੀ 80 ਮੀਟਰ ਦੀ ਪੈਂਟ ਸਵਾਉਂਦਾ, ਨੀ 80 ਮੀਟਰ ਦੀ ਪੈਂਟ ਸਵਾਉਂਦਾ, ਹਾਲੇ ਵੀ ਗਿੱਟਿਓਂ ਨੰਗਾ। ਨੀ ਜੇਠ ਮੇਰੇ ਦੀ ਗੱਲ ਕੀ ਦੱਸਾਂ, ਜੇਠ ਮੇਰੇ ਦੀ ਗੱਲ ਕੀ ਦੱਸਾਂ, ਉਹਦੀਆਂ ਐਡੀਆਂ ਮੁੱਛਾਂ, ਨੀ ਉਹ ਕਰਦਾ ਦੋ ਦੋ ਗੁੱਤਾਂ। ਨੀ ਦਿਓਰ ਮੇਰੇ ਦੀ ਗੱਲ ਕੀ ਦੱਸਾਂ, ਉਹ ਕਾਕੇ ਦਾ ਵੀ ਕਾਕਾ। ਨਣਦ ਮੇਰੀ ਨੇ ਚਰਖਾ ਡਾਹਿਆ, ਮੈਂ ਵੱਟਿਆ ਸੀ ਧਾਗਾ, ਜਿਹਦੇ ਨਾਲ ਮੈਂ ਵਿਆਹੀ, ਜਿਹਦੇ ਨਾਲ ਮੈਂ ਵਿਆਹੀ, ਸੁੱਤਿਆ ਪਿਆ ਨਾ ਜਾਗੇ, ਜਿਹਦੇ ਨਾਲ ਮੈਂ ਵਿਆਹੀ, ਸੁੱਤਿਆ ਪਿਆ ਨਾ ਜਾਗੇ, ਜਿਹਦੇ ਨਾਲ ਮੈਂ ਵਿਆਹੀ। ਉੱਚਾ ਬੁਰਜ ਲਾਹੌਰ ਦਾ ਵੇ, ਮੈਂ ਖੜ੍ਹੀ ਸਕੀਮਾਂ ਕੇਸ। ਉੱਚਾ ਬੁਰਜ ਲਾਹੌਰ ਦਾ ਵੇ, ਖੜ੍ਹੀ ਸਕੀਮਾਂ ਕੇਸ। ਰੋਂਦੀ ਭੈਣ ਨੂੰ ਲੈ ਚੱਲਿਆ, ਕੋਈ ਸਾਡੀ ਨਾ ਜਾਂਦੀ ਵੇ ਜੀਜਾ ਮੇਰਿਆ ਵੇ, ਪੇਸ਼ ਕੋਈ ਨਾ ਜਾਂਦੀ, ਰੋਂਦੀ ਭੈਣ ਨੂੰ ਲੈ ਚੱਲਿਆ। ਬੁੜ੍ਹਿਆਂ ਬਾਝ ਨਾ ਸੋਹੰਦੇ ਪਿੱਪਲ, ਫੁੱਲਾਂ ਬਾਝ ਫੁਲਾਰੀਆਂ, ਹੰਸਾਂ ਨਾਲ ਹਮੇਲਾਂ ਸੋਹਣ, ਹੰਸਾਂ ਨਾਲ ਹਮੇਲਾਂ ਸੋਹਣ, ਵੰਗਾਂ ਨਾਲ ਕਲਾਈਆਂ। ਧੰਨ ਭਾਗ ਮੇਰੇ ਆਖੇ ਪਿੱਪਲ, ਧੰਨ ਭਾਗ ਮੇਰੇ ਆਖੇ ਪਿੱਪਲ, ਕੁੜੀਆਂ ਨੇ ਪੀਂਘਾਂ ਪਾਈਆਂ। ਸਾਉਣ ਮਹੀਨੇ ਵਿੱਚ ਕੁੜੀਆਂ ਨੇ, ਕੁੜੀਆਂ ਨੇ ਪੀਂਘਾਂ ਖੂਬ ਚੜ੍ਹਾਈਆਂ। ਸਾਉਣ ਮਹੀਨੇ ਵਿੱਚ ਕੁੜੀਆਂ ਨੇ ਪੀਂਘਾਂ ਖੂਬ ਚੜ੍ਹਾਈਆਂ, ਸਾਉਣ ਮਹੀਨੇ ਵਿੱਚ।
ਬੋਲੀ ਪਾਵਾਂ ਰੂਹ ਖੁਸ਼ ਕਰ ਦਿਆਂ, ਬੋਲੀ ਪਾਵਾਂ ਰੂਹ ਖੁਸ਼ ਕਰ ਦੇਵਾਂ, ਕਹਿ ਦਿਓ ਬਾਤ ਕਰਾਂਗੀ। ਤੂੰਬੇ ਦੇ ਢੋਲਕ ਨੇ, ਤੂੰਬੇ ਦੇ ਢੋਲਕ ਨੇ ਪੂਰਤੀ ਗਿੱਧੇ ਦੀ ਸਾਰੀ, ਵੀ ਬੋਲੀ ਉਹ ਪਾਊ ਜਿਹੜੀ ਘਿਓ ਦੀ ਵਾਂਗ ਨਿਤਾਰੀ। ਵੀ ਪਿੰਡ ਘਟੂਆਣਾ ਭਗਤ ਮੇਰਾ, ਪਿੰਡ ਘਟੂਆਣਾ ਭਗਤੂ ਮੇਰਾ, ਬਣਿਆ ਖੂਬ ਲਿਖਾਰੀ। ਫੁੱਲ ਬਘਿਆੜੀ ਦੇ ਮੋਚਿਆਂ ਦੀ ਸਰਦਾਰੀ, ਬਘਿਆੜੀ ਦੀ ਮੋਚਿਆਂ ਦੀ ਸਰਦਾਰੀ, ਫੁੱਲ ਬਘਿਆੜੀ ਦੀ। 18 ਚੱਕ ਦੇ ਚੋਬਰ ਸੁਣੀਂਦੇ, 18 ਚੱਕ ਦੇ ਚੋਬਰ ਸੁਣੀਂਦੇ, ਜਿਉਂ ਮਾਹਾਂ ਦੀ ਬੋਰੀ। ਦੁੱਧ ਮਲਾਈਆਂ ਖਾ ਕੇ ਪਲ ਗਏ, ਦੁੱਧ ਮਲਾਈਆਂ ਖਾ ਕੇ ਪਲ ਗਏ, ਰੰਨ ਭਾਲਦੇ ਗੋਰੀ। ਗਿੱਟਿਓਂ ਮੋਟੀ ਪਿੰਜਣੋਂ ਪਤਲੀ, ਗਿੱਟਿਓਂ ਮੋਟੀ ਪਿੰਜਣੋਂ ਪਤਲੀ, ਜਿਉਂ ਗੰਨੇ ਦੀ ਪੋਰੀ। ਨੀ ਕਾਲੀ ਨਾਲ ਤਾਂ ਵਿਆਹ ਨਾ ਕਰਵਾਉਂਦੇ, ਕਾਲੀ ਨਾਲ ਤਾਂ ਵਿਆਹ ਨਾ ਕਰਵਾਉਂਦੇ, ਰੰਗ ਭਾਲਦੇ ਗੋਰੀ। ਰੋਂਦੀ ਚੁੱਪ ਨਾ ਕਰ ਸਿਖਰ ਦੁਪਹਿਰੇ ਤੋਰੀ, ਰੋਂਦੀ ਚੁੱਪ ਨਾ ਕਰ ਸਿਖਰ ਦੁਪਹਿਰੇ ਤੋਰੀ, ਰੋਂਦੀ ਚੁੱਪ ਨਾ ਕਰ। ਤੜਕੇ ਦੀ ਮੈਂ ਉਡੀਕਦੀ ਜੀਜਾ ਵੇ, ਤੜਕੇ ਦੀ ਮੈਂ ਉਡੀਕਦੀ ਜੀਜਾ ਵੇ, ਤੂੰ ਆਇਓ ਪਿਛਲੀ ਵੇ ਰਾਤ। ਤੈਂ ਕਿੱਥੇ ਭੈਣਾਂ ਵੇਚੀਆਂ ਵੇ ਦਿੱਲੀ ਮੈਂ ਦਾ ਸਰਬਣਾ, ਕੋਈ ਕਿੱਥੇ ਭਰੀ ਵੇ ਜੁਗਾਤ ਵੇ ਤੂੰ ਦਿੱਲੀ ਦਿਆ ਸਰਬਣਾ, ਕੋਈ ਕਿੱਥੇ ਭਰੀ ਜੁਗਾਤ। ਬੋਲੀ ਸੋਹਣੀ ਸੀ। ਪੜ੍ਹਨ ਵਾਲਿਓ ਕੁੜੀਓ ਸੁਣ ਲਓ, ਪੜ੍ਹਨ ਵਾਲਿਓ ਕੁੜੀਓ ਸੁਣ ਲਓ, ਪੜ੍ਹ ਪੜ੍ਹ ਸਿੱਖਣ ਜਾਈਏ। ਨੀ ਬਿਨਾਂ ਕਿਰਤ ਨਾ ਕੋਈ ਸਿੱਖਿਆ, ਬਿਨਾਂ ਕਿਰਤ ਨਾ ਕੋਈ ਸਿੱਖਿਆ, ਹੱਥੀਂ ਕਿਰਤ ਕਮਾਈਏ। ਨੀ ਬਿਨਾਂ ਅਮਲਾਂ ਤੋਂ ਵਿੱਦਿਆ ਕੋਰੀ, ਬਿਨਾਂ ਅਮਲਾਂ ਤੋਂ ਵਿੱਦਿਆ ਕੋਰੀ, ਸਭਨਾਂ ਨੂੰ ਸਮਝਾਈਏ। ਸਿੱਖਿਆ ਸਫਲੀ ਹੈ ਹੱਥੀਂ ਕਰਮ ਕਰਾਈਏ, ਸਿੱਖਿਆ ਸਫਲ ਹੈ ਹੱਥੀਂ ਕਰਮ ਕਰਾਈਏ, ਸਿੱਖਿਆ ਸਫਲੀ ਹੈ। ਬਹਿ ਕੇ ਸੁਣਨਗੀਆਂ ਇੰਦਰ ਲੋਕ ਦੀਆਂ ਪਰੀਆਂ, ਬਹਿ ਕੇ ਸੁਣਨਗੀਆਂ ਇੰਦਰ ਲੋਕ ਦੀਆਂ ਪਰੀਆਂ, ਟੋਟੇ ਜੋੜੇ ਕੋਈ ਲੋਟ ਦੇ, ਕਈ ਲੋਟ ਦੀਆਂ ਲੜੀਆਂ ਵੇ ਧਰਮ ਦੀਆਂ ਵਿੱਚ ਦਰਗਾਹਾਂ ਦੇ ਹਰੀਆਂ, ਵੇਲੇ ਧਰਮ ਦੀਆਂ ਵਿੱਚ ਦਰਗਾਹਾਂ ਦੇ ਹਰੀਆਂ। ਆਰੀ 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 ਬ੍ਰਾਹਮਣਾਂ ਦੀ ਬੰਤੋ ਦੀ, ਫੇਰ ਠੇਕੇਦਾਰ ਨਾਲ ਯਾਰੀ ਬ੍ਰਾਹਮਣਾਂ ਦੀ ਬੰਤੋ ਦੀ। ਅਧੀਏ ਦੀ ਮੁੱਲ ਪੁੱਛਦੀ, ਅਧੀਏ ਦਾ ਮੁੱਲ ਪੁੱਛਦੀ, ਫਿਰ ਬੋਤਲ ਪੀ ਗਈ ਸਾਰੀ। ਪੀ ਕੇ ਗੁੱਟ ਹੋ ਗਈ, ਪੀ ਕੇ ਗੁੱਟ ਹੋ ਗਈ, ਥਾਣੇਦਾਰ ਨੇ ਗੰਡਾਸੀ ਮਾਰੀ। ਦੇਖ ਧੀਏ ਮਰ ਨਾ ਜਾਈਂ, ਦੇਖੀਂ ਧੀਏ ਮਰ ਨਾ ਜਾਈਂ, ਮੇਰੀ ਦੁੱਧ ਮੱਖਣਾ ਦੀ ਏ ਪਾਲੀ। ਨੀ ਦੇਖੀਂ ਧੀਏ ਮਰ ਨਾ ਜਾਈਂ, ਦੇਖੀਂ ਧੀਏ ਮਰ ਨਾ ਜਾਈਂ, ਮੇਰੀ ਬੋਤੇ ਵਾਂਗ ਸ਼ਿੰਗਾਰੀ। ਸਾਹਿਬਾ ਮੂਣ ਬਣੀ, ਫੇਰ ਮਿਰਜ਼ਾ ਬਣਿਆ ਸ਼ਿਕਾਰੀ। ਫੇਰ ਸਾਹਿਬਾ ਮੂਣ ਬਣੀ, ਫੇਰ ਮਿਰਜ਼ਾ ਬਣਿਆ ਸ਼ਿਕਾਰੀ। ਇਹ ਬੋਲੀਆਂ ਤੁਸੀਂ ਅੱਗੇ ਨਹੀਂ ਸੁਣੀਆਂ ਹੋਣਗੀਆਂ, ਮੈਨੂੰ ਪੱਕਾ ਯਕੀਨ ਹੈ, ਠੀਕ ਹੈ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਸੁਣੀਆਂ ਹੈ ਕਿ ਨਹੀਂ। ਤੇ ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸੋ ਕਿਹੜੀ ਬੋਲੀ ਵਧੀਆ ਲੱਗੀ। ਧੰਨਵਾਦ।